ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ? I hope ਤੁਸੀਂ ਵਧੀਆ ਹੋਵੋਗੇ। ਤੇ ਅੱਜ ਦਾ ਜਿਹੜਾ ਐਪੀਸੋਡ ਆ ਉਹ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਆਪਾਂ ਕਿ ਜਿਹੜੇ ਆਪਣੇ ਭੈਣ ਭਰਾ ਇੰਡੀਆ ਤੋਂ ਜਾਂ ਕਿਸੇ ਹੋਰ ਕੰਟਰੀਜ਼ ਤੋਂ ਨਰਸਿੰਗ ਕਰਕੇ ਇੱਥੇ ਆਉਣਾ ਚਾਹੁੰਦੇ ਨੇ ਤੇ ਉਹ ਕਿਵੇਂ ਆ ਸਕਦੇ ਨੇ, ਉਹਨਾਂ ਦੇ ਰਾਹ ਕੀ ਨੇ, ਉਹਨਾਂ ਨੂੰ ਕਿਹੜਾ ਪੇਪਰ ਦੇਣਾ ਪਊਗਾ, PTE, IELTS, ਕਿੰਨੇ ਬੈਂਡ ਚਾਹੀਦੇ ਉਹਨਾਂ ਨੂੰ, ਸਾਰਾ ਪ੍ਰੋਸੈਸ ਤੁਹਾਨੂੰ ਅੱਜ ਸਮਝਾਵਾਂਗੇ। ਤੇ ਮੇਰੇ ਨਾਲ ਨੇ ਸੁਖਵੀਰ, ਜੋ ਆਪਣੀ ਆਪਣੀ ਸਾਰੇ ਇਸ ਵਿਸ਼ੇ ਦੇ ਵਿੱਚ ਹੈਲਪ ਕਰਨਗੇ। ਉਹਨਾਂ ਨੂੰ ਇਸ ਵਿਸ਼ੇ ਬਾਰੇ ਬਹੁਤ ਜ਼ਿਆਦਾ ਜਾਣਕਾਰੀ ਹੈ ਤੇ ਆਪਾਂ ਨੂੰ ਦੱਸਣਗੇ ਤੇ ਆਪਾਂ ਉਹਨਾਂ ਨੂੰ ਸਵਾਲ ਪੁੱਛਾਂਗੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਮਨਦੀਪ, ਕੀ ਹਾਲ ਚਾਲ?
ਬਹੁਤ ਵਧੀਆ ਵੀਰੇ, ਕੀ ਬਣਦਾ ਜੀ ਅੱਜ ਕੱਲ੍ਹ?
ਬਣਨਾ ਕੀ ਆ, ਬਸ ਹਰ ਇੱਕ ਦੀ ਹੈਲਪ ਹੁਲਪ ਕਰੀ ਜਾ ਰਹੇ ਆ। ਕਿਸੇ ਨੂੰ ਕੋਈ ਲੋੜ ਹੋਵੇ ਦੱਸ ਦਈਦਾ ਵੀ ਹਾਂ ਵੀ ਭਾਈ ਐਂ ਕਰ ਲਾ, ਐਂ ਕਰ ਲਾ।
ਬਹੁਤ ਵਧੀਆ ਜੀ।
ਜਿੰਨੀ ਕੁ ਨੌਲੇਜ ਹੋ ਜਾਂਦੀ ਬੰਦਾ ਵੰਡ ਦਿੰਦਾ।
ਕਰਨੀ ਵੀ ਚਾਹੀਦੀ ਹੈ ਜੀ।
ਕਰਨੀ ਵੀ ਚਾਹੀਦੀ, ਕੋਈ ਰਾਹ ਮਿਲ ਜਾਂਦਾ।
ਹਾਂ, ਕੋਈ ਰਾਹ ਮਿਲ ਜਾ ਕਿਸੇ ਭੈਣ ਭਰਾ ਨੂੰ ਇੱਥੇ ਆਉਣ ਦਾ ਰਾਹ ਮਿਲ ਜਾਂਦਾ, ਕੋਈ ਰੋਟੀ ਪੈ ਜਾਂਦਾ, ਰੋਟੀ।
ਰਾਹ ਮਿਲ ਜਾਂਦਾ, ਰੋਟੀ ਪੈ ਜਾਂਦਾ, ਸਭ ਤੋਂ ਵੱਡੀ ਗੱਲ ਆ।
ਹਾਂ ਹਾਂ। ਤੇ ਆਪਾਂ ਕਿੱਥੋਂ ਸ਼ੁਰੂ ਕਰੀਏ ਫਿਰ ਜੀ?
ਕਈ ਕਈ ਵਾਰੀ ਕਈਆਂ ਨੂੰ ਪਤਾ ਨਹੀਂ ਹੁੰਦਾ ਵੀ ਹਨਾ ਯਾਰ ਕੀ ਸ਼ੁਰੂਆਤ ਕੀਤੀ ਜਾਵੇ, ਤੇ ਕਈਆਂ ਨੂੰ ਪੁਆਇੰਟ ਮਿਲ ਜਾਂਦਾ ਗਾ ਹਨਾ।
ਕੀ ਕਿੱਥੋਂ ਵੀ, ਹਾਂ, ਕਿਹੜਾ ਪੇਪਰ ਪੁਆਇੰਟ ਮਿਲਦਾ। ਹਾਂ, ਤੇ
ਅੱਜ ਜੀ ਆਪਾਂ ਗੱਲ ਕਰਾਂਗੇ ਮਨਦੀਪ NCLEX ਬਾਰੇ।
NCLEX, ਇਹ ਮੈਂ ਤੁਹਾਨੂੰ ਨਰਸਿੰਗ ਰਿਲੇਟਡ ਪੁੱਛਣਾਗਾ, ਇਹ ਉਹਦਾ ਹੀ ਇੱਕ ਪਾਰਟ ਹੈ ਜੀ?
ਹਾਂ, ਇਹ NCLEX ਇੱਕ ਨਰਸਿੰਗ ਦਾ ਹੀ ਰਿਲੇਟਡ ਇੱਕ ਐਗਜ਼ਾਮ ਹੈ ਇਹ।
ਅੱਛਾ।
ਹੈ ਅਮਰੀਕਨ ਐਗਜ਼ਾਮ ਇਹ।
ਹੂੰ।
ਤੇ ਇਹ ਪਹਿਲਾਂ ਆਸਟ੍ਰੇਲੀਆ 'ਚ ਨਹੀਂ ਹੁੰਦਾ ਸੀ, ਪਰ ਹੁਣ ਪਿਛਲੇ 4-5 ਸਾਲਾਂ ਤੋਂ ਇਹ ਆਸਟ੍ਰੇਲੀਆ 'ਚ ਵੀ ਮਤਲਬ ਵੀ ਉਹਨਾਂ ਨੇ ਲੈ ਆਂਦਾ ਹੈ।
ਅੱਛਾ, ਲੈ ਆਂਦਾ ਗਾ।
ਆਸਟ੍ਰੇਲੀਅਨ ਅਪਰਾ ਇੱਕ ਇੱਥੋਂ ਦੀ ਬਾਡੀ ਹੈ ਜਿਹੜੀ ਇੱਥੋਂ ਦੀ ਨਰਸਿੰਗ ਨੂੰ ਸਾਰੀ ਨੂੰ ਦੇਖਦੀ ਹੈ।
ਹੂੰ ਹੂੰ ਹੂੰ। ਠੀਕ ਹੈ,
ਉਹ ਇਹ ਐਗਜ਼ਾਮ ਨੂੰ ਲੈ ਕੇ ਆਏ ਆ ਪਿਛਲੇ 5-7 ਸਾਲਾਂ ਤੋਂ।
ਠੀਕ ਹੈ। ਜਿਵੇਂ ਮੇਰਾ ਜਿਹੜਾ ਹੈਗਾ IT ਦਾ ਉਹ ਹੈਗਾ ACS, ਉਵੇਂ ਇਹਨਾਂ ਦੀ ਉਹ ਦੂਜੀ ਹੈਗੀ, ਇਹ ਆਪਣਾ ਬੋਡੀ ਹੈ।
ਹਾਂ, ਇਹਨਾਂ ਦੀ ਅਪਰਾ ਬਾਡੀ ਆ ਨਾ। ਹਾਂ, ਤੇ ਇਹਦੇ ਵਿੱਚ ਹੁਣ ਜਿਹੜੇ ਬੜਾ ਵਧੀਆ ਪਲੇਟਫਾਰਮ ਤਿਆਰ ਹੈਗਾ ਆ।
ਹੂੰ ਹੂੰ
ਪਹਿਲਾਂ ਹੁੰਦਾ ਸੀ ਪਹਿਲਾਂ ਵੀ, ਪਰ ਉਹ ਥੋੜਾ ਡਿਫਰੈਂਟ ਸੀਗਾ, ਤੇ ਹੁਣ ਇਹ ਥੋੜਾ ਜਿਹਾ ਈਜ਼ੀ ਆ, ਉਹਦੇ ਨਾਲੋਂ ਥੋੜਾ ਜਿਹਾ ਸੌਖਾ ਆ ਵੀ।
ਹੂੰ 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 ਹੂੰ। ਈਜ਼ੀ ਹੈ, ਠੀਕ ਹੈ।
ਪਰ ਜੇ ਤੁਸੀਂ ਵੈਲ ਐਜੂਕੇਟਡ ਹੈਗੇ ਆ ਹਨਾ, ਵੀ ਤੁਸੀਂ ਕਾਫੀ ਪਕੜ ਆ ਤੁਹਾਡੀ ਮਜ਼ਬੂਤ ਆ, ਤਾਂ ਤੁਸੀਂ ਪਹਿਲੀ ਦੂਜੀ ਵਾਰੀ 'ਚ ਐਗਜ਼ਾਮ ਨੂੰ ਕਲੀਅਰ ਕਰ ਲਓਗੇ ਇਸ ਨੂੰ।
ਹੂੰ ਹੂੰ ਹੂੰ। ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੇ ਇੰਡੀਆ ਤੋਂ ਜੇ ਆਪਾਂ ਗੱਲ ਕਰੀਏ, ਸਪੈਸ਼ਲੀ ਇੰਡੀਆ ਤੋਂ, ਇੰਡੀਆ ਤੋਂ ਕਿਸੇ ਭੈਣ ਭਰਾ ਨੇ ਜਿਹੜੀ ਨਰਸਿੰਗ ਕੀਤੀ ਹੋਈ ਹੈ ਜਾਂ ਕਰ ਰਹੇ ਨੇ, ਉਹ ਆਸਟ੍ਰੇਲੀਆ ਦੇ ਵਿੱਚ PR ਜਾਂ ਕਿਸੇ ਵੀਜ਼ੇ ਤੇ ਜੇ ਉਹਨਾਂ ਨੇ ਆਉਣਾ ਹੋਵੇ, ਉਹ ਕਿਵੇਂ ਆਉਣਗੇ? ਪਹਿਲਾ ਸਟੈਪ ਕੀ ਹੋਊਗਾ?
ਇਹਦੇ ਵਿੱਚ ਮਨਦੀਪ ਮੈਂ ਨਾ ਤੈਨੂੰ ਥੋੜੀ ਜਿਹੀ ਬਰੀਫ ਜਾਣਕਾਰੀ ਦੇਵਾਂਗਾ ਤੇ ਵੀ ਚੰਗੀ ਤਰ੍ਹਾਂ ਸਮਝ ਆ ਜੇ ਵੀ ਕੀ ਇਹਦਾ ਸਾਰਾ ਹਿਸਾਬ ਕਿਤਾਬ ਆ।
ਹੂੰ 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 ਹੂੰ। ਹਾਂਜੀ।
ਇਹਦੇ ਵਿੱਚ ਵੀ ਤੁਹਾਨੂੰ ਪਹਿਲਾਂ PTE ਦੇਣ ਦੀ ਲੋੜ ਨਹੀਂ ਜਾਂ ਆਇਲਸ ਹੋ ਗਿਆ, ਇਹਨੂੰ ਤੁਸੀਂ ਬਾਅਦ ਚ ਵੀ ਦੇ ਸਕਦੇ ਹੋ।
ਹੂੰ ਹੂੰ ਅੱਛਾ, ਠੀਕ ਹੈ।
ਇਹਦੇ ਵਿੱਚ ਜੇ ਤੁਸੀਂ ਇੰਡੀਆ ਤੋਂ, ਇੱਕ ਗੱਲ ਇੰਪੋਰਟੈਂਟ ਆ ਵੈਰੀ, ਵੀ ਜੇ ਤਾਂ ਤੁਸੀਂ ਡਿਪਲੋਮਾ ਕੀਤਾ ਫੇਰ ਨਹੀਂ,
ਹੂੰ ਹੂੰ ਹਾਂਜੀ। ਅੱਛਾ, ਫੇਰ ਨਹੀਂ ਆ ਸਕਦੇ ਇੱਥੇ।
ਫੇਰ ਨਹੀਂ ਇਹਦੇ ਵਿੱਚ ਆ ਸਕਦੇ।
ਡਿਪਲੋਮਾ ਆਫ ਨਰਸਿੰਗ ਕੀਤਾ ਜੇ ਤਾਂ ਫਿਰ ਨਹੀਂ ਆ ਸਕਦੇ।
ਹਾਂ, ਫੇਰ ਨਹੀਂ।
ਹੂੰ
ਜੇ ਹਾਂ ਡਿਪਲੋਮਾ ਆਫ ਨਰਸਿੰਗ ਜੇ ਤੁਸੀਂ ਕੀਤਾ ਤੇ ਨਾਲ BSc nursing ਕੀਤੀ ਹੈ 2 ਸਾਲ ਦੀ, ਕਿਉਂਕਿ ਮਤਲਬ ਡਿਪਲੋਮਾ 3-4 ਸਾਲ ਦਾ ਹੁੰਦਾ, 3 ਕੁ ਸਾਲ ਦਾ ਹੁੰਦਾ, ਨਾਲ 2 ਇਅਰ ਦੀ BSc nursing ਕੀਤੀ ਆ, ਫੇਰ ਤੁਸੀਂ ਇਹ ਐਗਜ਼ਾਮ ਲਈ ਐਲੀਜੀਬਲ ਹੋ।
ਹੂੰ ਹਾਂ, 3 ਕੁ ਸਾਲ ਦਾ ਹੁੰਦਾ। ਹਾਂ। ਹੂੰ। ਅੱਛਾ, ਵੀ ਪੂਰੀ ਇੱਕ ਬੈਚਲਰ ਡਿਗਰੀ ਜਿਹਨੂੰ ਕਹਿ ਦਿੰਦੇ ਆ, ਉਹ ਤੁਹਾਡੇ ਕੋਲ ਹੋਣੀ ਚਾਹੀਦੀ ਹੈ।
ਬੈਚਲਰ ਡਿਗਰੀ, ਹਾਂ, ਉਹ ਹੋਣੀ ਚਾਹੀਦੀ ਹੈ ਇਹ ਐਗਜ਼ਾਮ ਨੂੰ ਦੇਣ ਦੇ ਲਈ।
ਹੂੰ।
ਜੇ ਤੁਸੀਂ ਇਕੱਲਾ ਡਿਪਲੋਮਾ ਕੀਤਾ, ਤੁਸੀਂ ਇਹ ਐਗਜ਼ਾਮ ਨਹੀਂ ਦੇ ਸਕਦੇ।
ਠੀਕ ਹੈ ਜੀ। ਨਾ ਹੀ ਇਹ ਆਪਣੀ ਪਲੱਸ 2 ਤੋਂ ਬਾਅਦ ਵਾਲਿਆਂ ਲਈ ਹੈ ਤੇ ਨਾ ਡਿਪਲੋਮਾ ਵਾਲਿਆਂ ਵਾਸਤੇ ਹੈ।
ਨਾ ਜੀ ਨਾ। ਹਾਂ, ਜੇ ਤੁਸੀਂ BSc nursing ਜਿਹੜਾ ਇੱਕ ਤਾਂ ਪ੍ਰੋਪਰ ਵੇ ਹੁੰਦਾ ਨਾ, 3-4 ਸਾਲ ਦੀ ਹੁੰਦੀ ਹੈ ਜਿਹੜੀ ਵੀ ਤੁਸੀਂ ਉਹ ਕੰਪਲੀਟ ਕੀਤੀ ਹੈ ਇੰਡੀਆ ਤੋਂ, ਤੇ ਜਾਂ ਤੁਸੀਂ ਡਿਪਲੋਮਾ ਕੀਤਾ ਤੇ ਨਾਲ BSc 2 ਸਾਲ ਦੀ ਕੀਤੀ ਹੈ, ਤੇ ਫਿਰ ਤੁਸੀਂ ਇਸ ਐਗਜ਼ਾਮ ਲਈ ਐਲੀਜੀਬਲ।
ਪ੍ਰੋਪਰ ਵੇ ਹੁੰਦਾ, ਹਾਂਜੀ। ਹੂੰ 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 ਹੂੰ। ਇੰਡੀਆ ਤੋਂ, ਹਾਂਜੀ। ਹਾਂ ਜੀ। ਐਲੀਜੀਬਲ ਹੋ।
ਇਹ ਤਾਂ ਹੋ ਗਿਆ ਪਹਿਲਾ ਪੁਆਇੰਟ, ਹਨਾ, ਕਲੀਅਰ ਪੁਆਇੰਟ ਵੀ ਕਈਆਂ ਦਿਮਾਗ 'ਚ ਇਹ ਨਾ ਜਾਵੇ ਵੀ ਮੈਂ ਵੀ ਦੇ ਸਕਦਾ, ਮੈਂ ਵੀ ਦੇ ਸਕਦਾ ਕਿ ਨਹੀਂ ਦੇ, ਹਨਾ।
ਹਾਂਜੀ। ਮੈਂ ਵੀ ਦੇ ਸਕਦਾ, ਮੈਂ ਵੀ ਦੇ ਸਕਦਾ, ਹਾਂ।
ਬਸ ਜਿਹੜਾ ਤੁਹਾਨੂੰ ਮੈਂ ਦੱਸਿਆ ਵੀ ਉਹਦੇ ਨਾਲ ਹੀ ਤੁਸੀਂ ਦੇ ਸਕਦੇ।
ਠੀਕ ਹੈ।
ਤੇ ਦੂਜੀ ਗੱਲ,
ਹੂੰ ਹੂੰ
ਇਹਦੇ ਵਿੱਚ ਜੇਕਰ ਤੁਸੀਂ ਆਸਟ੍ਰੇਲੀਆ ਆਉਣਾ ਚਾਹੁੰਦੇ ਹੋ ਸਿੱਧੇ PR, ਇਹ ਐਗਜ਼ਾਮ ਪਹਿਲਾਂ ਤੁਹਾਨੂੰ ਕਰੈਕ ਕਰਨਾ ਪਊਗਾ NCLEX, ਉਹ ਤੁਸੀਂ ਇੰਡੀਆ ਵਿੱਚ ਹੀ ਦੇ ਸਕਦੇ ਹੋ, ਉਹਦੀ ਕੋਚਿੰਗ ਲੈਣੀ ਪਊਗੀ ਤੁਹਾਨੂੰ।
ਹੂੰ। ਠੀਕ ਹੈ ਜੀ। NCLEX। ਠੀਕ ਹੈ। ਹੂੰ ਹੂੰ। ਤੇ ਮੈਂ ਥੋੜਾ, ਸੌਰੀ ਤੁਹਾਨੂੰ ਰੋਕਿਆ, ਮੈਂ ਸਕਰੀਨ 'ਚ ਵੱਡਾ ਵੱਡਾ ਨਾਮ ਉਹਦਾ ਪਾ ਦੂੰਗਾ ਤੇ ਲਿੰਕ ਵੀ ਪਾ ਦੂੰਗਾ ਉਹਦਾ ਵੀ, ਆਪਣਾ ਕਿੱਥੋਂ ਤੁਸੀਂ ਜਿਹੜਾ ਐਗਜ਼ਾਮ ਆ ਉਹ ਕੱਢ ਸਕਦੇ ਹੋ।
ਹਾਂ ਹਾਂ
ਠੀਕ ਹੈ ਜੀ। ਤੇ ਜੋ ਵੀ ਸਾਡੇ ਦਰਸ਼ਕ ਸਾਨੂੰ ਵੇਖ ਰਹੇ ਆ ਵੀ ਜੇ ਤੁਹਾਨੂੰ NCLEX ਦਾ ਨਹੀਂ ਪਤਾ ਤਾਂ ਮੈਂ ਪੂਰੀ ਜਾਣਕਾਰੀ ਥੱਲੇ ਵੀ ਪਾ ਦੂੰਗਾ।
ਹਾਂ।
ਹਾਂਜੀ।
ਤੇ ਇਹਦੇ ਵਿੱਚ ਪਹਿਲਾਂ ਤੁਹਾਨੂੰ NCLEX ਦਾ ਐਗਜ਼ਾਮ ਹੈ, ਇਹਦੀ ਮੈਨੂੰ ਲੱਗਦੀ ਇੰਡੀਆ ਦੀ ਫੀਸ ਹੋਊਗੀ ਮੈਨੂੰ ਲੱਗਦੀ 18-20 ਹਜ਼ਾਰ ਰੁਪਈਆ, ਤੇ ਇਹ ਕੰਪਿਊਟਰ 'ਤੇ ਹੋਊਗਾ।
ਠੀਕ ਹੈ ਜੀ। ਘਰੇ ਬਹਿ ਕੇ ਦੇ ਸਕਦੇ?
ਨਹੀਂ, ਉੱਥੇ ਬਣੇ ਹੋਏ ਆਫਿਸ, ਸ਼ਾਇਦ ਦਿੱਲੀ ਜਾਣਾ ਪਊਗਾ ਤੁਹਾਨੂੰ,
ਅੱਛਾ, ਆਫਿਸ ਬਣੇ ਹੋਏ ਆ। ਦਿੱਲੀ ਜਾਣਾ ਪਊਗਾ, ਠੀਕ ਹੈ ਜੀ।
ਦਿੱਲੀ ਆ ਮੈਨੂੰ ਲੱਗਦਾ ਇਹਨਾਂ ਦਾ। ਤੇ ਬਾਕੀ ਉਹ ਜੇ ਵੀ ਸ਼ਾਇਦ ਹੁਣ ਹੋਰ ਵੀ ਪ੍ਰੋਵਾਈਡ ਕਰ ਦਿੱਤੇ ਹੋਣ ਹਨਾ ਪ੍ਰੋਵਾਈਡਰ, ਹਨਾ, ਵੀ ਥੋੜ੍ਹਾ ਜਿਹਾ ਡੀਪਲੀ ਜਾ ਕੇ ਤੁਸੀਂ ਪ੍ਰੋਵਾਈਡ, ਤੇ ਉਹਦੇ ਲਈ ਪਹਿਲਾਂ ਐਗਜ਼ਾਮ ਜੇ ਤੁਹਾਡਾ ਕਲੀਅਰ ਹੋਊਗਾ, ਫਿਰ ਆਸਟ੍ਰੇਲੀਆ ਦੇ ਲਈ ਜੇ ਤੱਕ ਤੁਸੀਂ ਇਹਨੂੰ ਆਸਟ੍ਰੇਲੀਆ ਦੇ ਵਿੱਚ ਅਪਲਾਈ ਕਰਨੇ ਚਾਹੁੰਦੇ ਹੋ PR ਦੀ, ਫਿਰ ਤੁਹਾਨੂੰ ਆਸਟ੍ਰੇਲੀਅਨ ਗੌਰਮੈਂਟ ਤੁਹਾਡਾ ਸਾਰਾ ਕੁਝ ਚੈੱਕ ਕਰਕੇ ਫਿਰ ਤੁਹਾਨੂੰ ਉਹ ਔਸਕੀ ਦੇ ਲਈ ਤੁਹਾਨੂੰ ਭੇਜੂਗੀ, ਤੁਸੀਂ ਫਿਰ ਉਹ ਭਰ ਸਕਦੇ
ਹੂੰ ਹੂੰ। ਚੈੱਕ ਕਰਨਾ ਪੈਣਾ, ਮੈਂ ਵੀ ਚੰਡੀਗੜ੍ਹ ਆ ਗਿਆ ਹੋਵੇ। ਹੂੰ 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 ਹੂੰ। ਠੀਕ ਹੈ। ਅੱਛਾ, ਔਸਕੀ ਕੀ ਚੀਜ਼ ਹੈ ਜੀ ਉਹ?
ਹੋ। ਔਸਕੀ ਹੈਗਾ ਪ੍ਰੈਕਟੀਕਲ ਐਗਜ਼ਾਮ,
ਅੱਛਾ, ਇਹ ਪ੍ਰੈਕਟੀਕਲ ਐਗਜ਼ਾਮ ਆ ਜੀ।
ਇਹ ਪ੍ਰੈਕਟੀਕਲ ਐਗਜ਼ਾਮ ਆ।
ਇਹ ਵੀ।
ਸਭ ਤੋਂ ਪਹਿਲਾਂ ਤੁਹਾਡੀ ਜਿਹੜੀ ਸਟੱਡੀ ਆ, ਜਿਹੜੀ ਵੀ ਤੁਸੀਂ BSc nursing ਕੀਤੀ ਆ, ਅਪਰਾ ਦੇ ਤਰ੍ਹਾਂ ਤੁਹਾਨੂੰ ਪੂਰਾ ਫਿਲ ਆਊਟ ਕਰਨਾ ਪਊਗਾ ਸਾਰਾ ਕੁਛ।
ਹੂੰ ਹੂੰ ਹੂੰ। ਜਿਹੜੀ ਇੱਥੋਂ ਦੀ ਜੋ ਏਜੰਸੀ ਹੈਗੀ ਬਾਡੀ ਕਾਰਪੋਰੇਟ ਅਸੈਸ ਕਰਨਗੇ ਉਹ, ਜਿਵੇਂ ਡਿਗਰੀ ਕੋਈ ਵੀ ਅਸੈਸ ਕਰਵਾਉਣੀ ਹੈਗੀ।
ਬੋਡੀ ਕੋਆਪਰੇਟ, ਉਹਦੇ ਵਿੱਚ ਉਹ ਤੁਹਾਨੂੰ ਐਕਸੈਸ ਕਰਨਗੇ ਹਨਾ, ਐਕਸੈਸ ਕਰਨਗੇ ਹਨਾ, ਭਲਾ ਤੁਸੀਂ ਇੰਡੀਆ 'ਚ ਹੀ ਬੈਠੇ ਹੋ, ਐਕਸੈਸ ਕਰਨਗੇ, ਫਿਰ ਤੁਹਾਨੂੰ ਉਹ ਮਤਲਬ ਵੀ ਹਰੀ ਝੰਡੀ ਦੇਣਗੇ ਵੀ ਹਾਂ ਵੀ ਤੁਸੀਂ NCLEX exam ਦੇ ਸਕਦੇ ਹੋ।
ਹਾਂਜੀ। ਹਾਂ, ਉਹਦਾ ਲਿੰਕ ਥੱਲੇ ਆਪਾਂ ਪਾ ਦਿੰਨੇ ਆ ਵੀ ਉਹ ਅਸੈਸ ਕਰਨ ਵਾਲੀ ਜਿਹੜੀ ਬਾਡੀ ਹੈਗੀ, ਉਹ ਤੁਸੀਂ ਇੱਥੇ ਜਾ ਕੇ ਆਪਦੇ ਡਾਕੂਮੈਂਟ ਚੜਾਓ, ਪੇ ਕਰੋ ਇਹਨਾਂ ਦਾ ਤੇ ਤੁਹਾਡੀ ਅਸੈਸ ਕਰ ਦੇਣਗੇ।
ਹਾਂ ਹਾਂ, ਠੀਕ ਆ, ਹਾਂ ਐਵੇਂ ਹੀ ਹੈ।
ਠੀਕ ਹੈ ਜੀ। ਹਾਂ
ਤੇ ਉਦੋਂ ਬਾਅਦ ਫਿਰ ਜਦੋਂ ਜੇ ਤੁਹਾਡਾ NCLEX clear ਹੋ ਗਿਆ ਫਸਟ ਟਾਈਮ ਜਾਂ ਸੈਕਿੰਡ ਟਾਈਮ, ਥਰਡ ਟਾਈਮ, ਉਹ ਤੁਹਾਡੇ 'ਤੇ ਡਿਪੈਂਡ ਆ ਨਾ ਵੀ ਪੇਪਰ ਤੁਸੀਂ ਅਨਲਿਮਟਿਡ ਟਾਈਮ ਦੇ ਸਕਦੇ
ਹਾਂ, ਠੀਕ ਹੈ। ਹਾਂ, ਅੱਛਾ, ਪੇਪਰ ਜਿੰਨੇ ਵਾਰੀ ਮਰਜ਼ੀ ਦੇ ਸਕਦੇ ਹੋ ਤੇ ਫੀਸ ਉਹਦੀ ਹੈਗੀ ਹੈ 18,000, 18 ਤੋਂ 20 ਹਜ਼ਾਰ।
ਹਾਂ, ਕਿਉਂਕਿ ਇੱਕ 18 ਤੋਂ 20 ਹਜ਼ਾਰ ਹੈਗੀ ਆ ਫੀਸ।
ਹੂੰ
ਤੇ ਉਦੋਂ ਬਾਅਦ ਅਗਰ ਜੇ ਤੁਸੀਂ ਆਸਟ੍ਰੇਲੀਆ ਆਉਣਾ, ਉਹਦੇ ਲਈ ਫਿਰ ਤੁਹਾਨੂੰ OSCE exam ਦੇਣਾ ਪਊਗਾ, ਉਹ ਪ੍ਰੈਕਟੀਕਲ ਐਗਜ਼ਾਮ ਆ।
ਹੂੰ
ਉਹਦੇ ਲਈ ਗੌਰਮੈਂਟ ਆ ਜਿਹੜੀ ਇੱਥੋਂ ਦੀ ਮੈਨੂੰ ਲੱਗਦਾ ਸਾਲ ਦਾ ਵੀਜ਼ਾ ਦਿੰਦੀ ਆ, ਪਰ ਉਹਦਾ ਸਾਰਾ ਖਰਚਾ ਤੁਹਾਨੂੰ ਸਾਲ ਦਾ ਵੀਜ਼ਾ ਦੇਊਗੀ ਵੀ ਜਦੋਂ ਤੁਹਾਡਾ ਪੇਪਰ ਹੋਊਗਾ ਤੇ ਤੁਹਾਨੂੰ ਮੈਨੂੰ ਲੱਗਦਾ 3 ਕੁ ਮਹੀਨੇ ਤੁਸੀਂ ਰਹਿ ਸਕਦੇ ਹੋ ਇੱਥੇ ਉਹ ਵੀਜ਼ੇ ਦੇ ਵਿੱਚ।
ਪ੍ਰੈਕਟੀਕਲ ਐਗਜ਼ਾਮ ਆ। ਓਕੇ। ਹੂੰ ਹੂੰ 3 ਮਹੀਨੇ ਰਹਿ ਸਕਦੇ ਹੋ। ਹੂੰ।
ਤੇ ਉਹਦੇ ਵਿੱਚ ਤੁਸੀਂ ਇੱਥੇ ਰਹਿ ਕੇ ਕੰਮ ਨਹੀਂ ਕੋਈ ਵੀ ਕਰ ਸਕਦੇ, ਐ ਨਹੀਂ ਹੈ ਵੀ ਤੁਹਾਨੂੰ ਕੰਮ ਲਈ ਐਲੀਜੀਬਲ ਹੋਵੋਗੇ ਤੁਸੀਂ।
ਅੱਛਾ, ਠੀਕ ਹੈ ਜੀ।
ਉਹਦੇ ਵਿੱਚ ਤੁਸੀਂ ਬਸ ਇਕੱਲਾ ਜਦੋਂ ਤੁਹਾਡਾ ਪੇਪਰ ਫਿਲ ਆਊਟ ਹੋ ਗਿਆ, ਉਦੋਂ ਬਾਅਦ ਗੌਰਮੈਂਟ ਤੁਹਾਨੂੰ ਵੀਜ਼ਾ ਇਸ਼ੂ ਕਰੂਗੀ।
ਹੂੰ। ਅੱਛਾ, ਉਹ ਪੇਪਰ ਦੇ ਵੀ ਅਲੱਗ ਕੋਈ ਪੈਸੇ ਭਰਨੇ ਪੈਂਦੇ
$4000 ਫੀਸ ਆ ਉਹਦੀ।
ਆ? 4000 ਡਾਲਰ, ਇੰਡੀਆ ਦਾ 2.5 ਲੱਖ ਬਣ ਗਿਆ।
ਇੰਡੀਆ ਦਾ ਮੈਨੂੰ ਲੱਗਦਾ 2.5 ਲੱਖ ਬਣ ਗਿਆ, ਇੰਡੀਆ ਦਾ 2.5 ਲੱਖ ਆ ਉਹਦਾ ਫੀਸ।
ਠੀਕ ਆ, ਉਹਦੀ ਫੀਸ ਆ ਜਿਹੜੀ।
ਤੇ ਉਹਦੇ ਲਈ ਤੁਹਾਨੂੰ ਉਹ ਜਦੋਂ ਤੁਸੀਂ ਫੀਸ ਭਰ ਦਿੱਤੀ, ਉਦੋਂ ਬਾਅਦ ਆਸਟ੍ਰੇਲੀਅਨ ਗੌਰਮੈਂਟ ਤੁਹਾਨੂੰ ਉਹ ਵੀਜ਼ਾ ਦੇਊਗੀ, ਸਾਲ ਦਾ ਦੇਊਗੀ,
ਹੂੰ। ਸਾਲ ਦਾ, ਤੇ ਮੈਕਸਿਮਮ ਸਟੇ 3 ਮਹੀਨੇ।
3 ਮਹੀਨਿਆਂ ਦਾ ਹੈਗਾ, 90 ਡੇਜ਼।
ਠੀਕ ਹੈ।
ਤੇ ਉਹਦੇ ਵਿੱਚ ਤੁਸੀਂ ਫਿਰ ਇੱਥੇ ਆ ਕੇ ਜਦ ਜਿੱਥੇ ਤੁਸੀਂ ਇੰਡੀਆ ਤੋਂ ਹੀ ਤਿਆਰੀ ਕੀਤੀ ਹੋਈ ਆ, ਕਿਉਂਕਿ ਉੱਥੇ ਕਾਫੀ ਪਲੇਟਫਾਰਮ ਹੈਗੇ ਜਿੱਥੇ ਤੁਸੀਂ ਤਿਆਰੀ ਕਰ ਸਕਦੇ ਹੋ ਪ੍ਰੈਕਟੀਕਲ ਐਗਜ਼ਾਮ ਦੀ।
90 ਡੇਜ਼, ਹਾਂ। ਹੂੰ ਹੂੰ। ਠੀਕ ਹੈ। ਹਾਂ ਹਾਂ ਹਾਂ।
ਉਹਦੇ ਲਈ ਫਿਰ ਤੁਸੀਂ ਜੇਕਰ ਇੱਥੇ ਆ ਗਏ, ਫਿਰ ਤੁਸੀਂ ਇੱਥੇ ਐਗਜ਼ਾਮ ਦਿਓ ਤੇ ਪਰ ਖਰਚਾ ਤੁਹਾਡਾ ਸਾਰਾ ਹੋਊਗਾ, ਰਹਿਣ ਤੋਂ ਲੈ ਕੇ ਐਂਡ ਤੱਕ ਸਾਰਾ ਕੁਛ A to Z।
ਹੂੰ ਹੂੰ ਹੂੰ। ਸਾਰਾ ਖਰਚਾ ਆਪਣਾ ਉਹਨਾਂ ਦਾ ਹੈ। ਹੂੰ।
ਉਹਨਾਂ ਨੇ ਤਾਂ ਇਕੱਲੀ ਫੀਸ ਲਈ ਆ ਬਸ ਤੁਹਾਡੇ ਤੋਂ,
ਉਹਨਾਂ ਨੇ ਫੀਸ ਲਈ ਆ ਤੇ ਆਪਦੀ ਟੈਸਟ ਲੈਣ ਦੀ ਜਗ੍ਹਾ ਤੁਹਾਨੂੰ ਦੇ ਦੇਣੀ ਆ ਤੇ ਟੈਸਟ ਲੈ ਇਕੱਲਾ ਐਗਜ਼ਾਮ।
ਉਹ ਦੇ ਦੇਣੀ ਆ ਵੀ ਇਕੱਲਾ ਐਗਜ਼ਾਮ ਦੇ ਜਿਹੜਾ ਹੋਊਗਾ ਨਾ, ਮਤਲਬ ਜੋ ਵੀ ਹਾਲ ਹੋਊਗਾ, ਵਟਐਵਰ ਜੋ ਵੀ ਹੋਊਗਾ ਉਹਨਾਂ ਦਾ।
ਹਾਂ ਹਾਂ। ਹੂੰ ਹੂੰ। ਹਾਂ ਹਾਂ ਹਾਂ।
ਤੇ ਉਦੋਂ ਬਾਅਦ ਫਿਰ ਤੁਹਾਨੂੰ ਇੰਡੀਆ ਵਾਪਸ ਜਾਣਾ ਪਊਗਾ, ਰਿਟਰਨ ਟਿਕਟ ਉਹ ਦੇਖਣਗੇ ਤੇ ਉਹਦੇ ਵਿੱਚ ਫਿਰ ਤੁਹਾਨੂੰ ਤੁਹਾਡਾ ਰਿਜ਼ਲਟ ਆ ਜਾਂਦਾ, I think 8 weeks ਬਾਅਦ ਤੁਹਾਡਾ ਰਿਜ਼ਲਟ ਆਉਂਦਾ ਹੈਗਾ।
ਹਾਂ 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 ਹਾਂ। 8 ਵੀਕਸ ਬਾਅਦ ਇਹ ਟੈਸਟ ਦੇਣ ਤੋਂ ਨਾਲ ਦੀ ਨਾਲ ਬਾਅਦ ਜਾਣਾ ਪੈਂਦਾ ਜਾਂ ਕਿੱਦਾਂ ਹੁੰਦਾ ਗਾ? ਤੇ
ਹਾਂ, ਮਤਲਬ ਵੀ ਵਿਦਇਨ ਡੇਜ਼ ਜਿਹੜਾ 3 ਮਹੀਨਿਆਂ ਦੇ ਵਿੱਚ ਵਿੱਚ ਹਨਾ ਕਲੀਅਰ ਹੋਊਗਾ।
3 ਮਹੀਨੇ ਦੇ ਵਿੱਚ ਜਦੋਂ ਤੁਹਾਡਾ ਟੈਸਟ ਹੋ ਗਿਆ, ਤੁਸੀਂ 3 ਮਹੀਨੇ ਦੇ ਵਿੱਚ ਜਾਣਾ।
ਪਰ ਹਨਾ ਤੁਸੀਂ ਕੰਮ ਤਾਂ ਕਰ ਨਹੀਂ ਸਕਦੇ, ਫਿਰ ਤੁਸੀਂ ਇੱਥੇ ਰਹਿਣ ਦਾ ਵੀ ਕੋਈ ਫਾਇਦਾ ਤਾਂ ਹੈ ਨਹੀਂ ਹਨਾ, ਖਰਚਾ ਹੀ ਆ।
ਹਾਂ ਹਾਂ ਹਾਂ। ਤੇ ਇੱਕ ਚੀਜ਼ ਹੋਰ ਹੈ ਵੀ ਆਪਾਂ ਉਹ ਉਸ ਜਿਹੜੇ 3 ਮਹੀਨੇ ਉਹਦੇ ਵਿੱਚ ਵਿੱਚ ਵੇਟ ਵੀ ਕਰ ਸਕਦੇ ਹਾਂ ਇੱਥੇ?
8 ਵੀਕ ਤਾਂ ਹੀ ਲੰਘ ਜਾਂਦੇ ਆ ਤੇ ਉਦੋਂ ਬਾਅਦ ਫਿਰ ਤੁਸੀਂ ਰਹਿ ਕੋਈ, ਫਿਰ ਵੀ ਤੁਹਾਨੂੰ ਜਾਣਾ ਤਾਂ ਪੈਣਾ ਹੀ, ਕਿਉਂਕਿ ਅਗਰ ਬਾਏ ਚਾਂਸ ਤੁਸੀਂ ਨਹੀਂ ਕਲੀਅਰ ਹੋਇਆ ਨਾ, ਮੰਨ ਲਓ, ਕਿਉਂਕਿ ਈਜ਼ੀ ਨਹੀਂ ਹੈਗਾ ਉਹ ਐਗਜ਼ਾਮ, ਨਹੀਂ ਕਲੀਅਰ ਹੋਇਆ ਤਾਂ ਤੁਹਾਨੂੰ ਵਾਪਸ ਤਾਂ ਜਾਣਾ ਹੀ ਪਊਗਾ।
ਹਾਂ। ਤੂੰ ਰਹਿ ਹੀ ਕੁਛ ਨਹੀਂ ਜਾਂਦਾ ਪਿੱਛੇ। ਹੂੰ ਹੂੰ। ਹਾਂ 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 ਹਾਂ। ਹਾਂ ਹਾਂ ਹਾਂ। ਹਾਂ
ਫਿਰ ਤੁਸੀਂ ਫੀਸ ਭਰੋਗੇ ਹਨਾ ਉੱਥੇ ਜਾ ਕੇ,
ਹਾਂ। ਬਾਕੀ ਇਹ ਵੀ ਹੈ ਨਾ, ਇਹ ਆਪਦਾ ਕੁਛ ਡਿਸੀਜਨ ਦੇਣ ਤੇ ਵੀ ਟਾਈਮ ਲਾਉਂਦੇ ਹੋਣੇ ਨਾ।
ਡਿਸੀਜਨ ਦੇਣ 'ਤੇ ਵੀ ਟਾਈਮ ਲਾ ਦਿੰਦੇ ਆ, ਫਿਰ ਤੁਹਾਨੂੰ ਉੱਥੋਂ ਫੀਸ ਭਰਨੀ ਪਊਗੀ, ਫਿਰ ਤੁਸੀਂ ਅਗਰ ਤੁਹਾਡੇ ਕੋਲ 2.5 ਲੱਖ ਫੇਰ ਹੈਗਾ, ਮਤਲਬ ਫੇਰ ਤਾਂ ਤੁਸੀਂ ਆ ਜਾਓ ਦੇਣ, ਨਹੀਂ ਤਾਂ ਫਿਰ ਤੁਹਾਡਾ ਇੱਥੋਂ ਦਾ ਮਤਲਬ ਵੀ ਪ੍ਰੋਸੈਸ ਖਤਮ।
ਹੂੰ। ਹੂੰ ਹਾਂ, ਖਤਮ। ਅੱਛਾ, ਜੇ ਦੋਨੇ ਪੇਪਰ ਕਲੀਅਰ ਹੋ ਗਏ, ਜਿਹੜਾ ਫਸਟ ਤੁਸੀਂ ਕਹਿੰਦੇ ਹੋ, ਜਿਹੜਾ ਪ੍ਰੈਕਟੀਕਲ ਫਸਟ ਹੁੰਦਾ ਗਾ ਪੇਪਰ ਵਾਲਾ, ਥਿਊਰੀ ਵਾਲਾ, ਸੈਕਿੰਡ ਆ ਗਿਆ ਪ੍ਰੈਕਟੀਕਲ, ਉਸ ਤੋਂ ਬਾਅਦ ਦੇ ਕੀ ਸਟੈਪਸ ਨੇ?
ਹਾਂ, ਉਦੋਂ ਬਾਅਦ ਦੇ ਬਸ ਫਿਰ ਪੀਟੀਈ ਦਿਓ,
ਅੱਛਾ, ਇੰਡੀਆ ਵਾਪਸ ਆ ਗਏ, ਪੀਟੀਈ ਦਿਓ।
ਪੀਟੀਈ ਦਿਓ, ਸਾਰੇ ਫਾਰਮ ਅਪਰਾ ਤੁਹਾਨੂੰ ਮਤਲਬ ਹਰੀ ਝੰਡੀ ਦੇ ਦਿੰਦੀ ਆ।
ਹਾਂਜੀ।
ਜਦੋਂ ਤੁਸੀਂ ਸਾਰੇ ਫਾਰਮ ਵੀ ਹੁਣ ਕਹੂਗੀ ਤੁਸੀਂ ਵੀ ਇਹ ਹੁਣ ਤੁਸੀਂ ਆਸਟ੍ਰੇਲੀਆ ਦੇ ਵਿੱਚ ਜਾਂ ਤਾਂ ਜਿਹੜੇ ਮਤਲਬ ਸਟੇਟ ਸਪਾਂਸਰਸ਼ਿਪ ਵੀਜ਼ੇ ਹੁੰਦੇ ਆ ਨਾ, ਨਰਸਾਂ ਦੀ ਲੋੜ ਆ, ਉਹ ਅਪਲਾਈ ਕਰ ਲਓ।
ਹਾਂ, ਅਪਰਾ ਤੋਂ ਆ ਗਏ। ਹੂੰ। ਹਾਂ। ਹੂੰ ਹੂੰ ਹੂੰ। ਅੱਛਾ।
ਉਹ ਫਿਰ ਗੌਰਮੈਂਟ ਨੂੰ ਫਿਰ ਸਾਰਾ ਉਹ ਪਤਾ ਹੀ ਹੁੰਦਾ ਗਾ, ਫਿਰ ਉਹਦੇ ਵਿੱਚ ਤੁਹਾਨੂੰ ਇੱਥੋਂ ਦੀ ਸਿੱਧੀ PR ਮਿਲ ਜਾਂਦੀ।
ਠੀਕ ਹੈ। ਠੀਕ ਹੈ, ਉਹ ਕਿੰਨਾ ਕੁ ਪ੍ਰੋਸੈਸ ਲੰਬਾ ਜੀ?
ਉਹ ਪ੍ਰੋਸੈਸ ਡਿਪੈਂਡ ਕਰਦਾ ਹੁਣ ਵੀ ਕਿੰਨੇ ਟਾਈਮ ਦੇ ਵਿੱਚ ਤੁਹਾਨੂੰ ਇਨਵੀਟੇਸ਼ਨ ਆਊਗਾ, ਹਨਾ, ਸਾਰਾ ਕੁਝ ਹੋਊ।
ਵੀ ਕਿੰਨਾ ਟਾਈਮ? ਉਹ ਸਾਰਾ ਬਾਕੀ ਉਵੇਂ ਜਿਵੇਂ IT UT ਵਾਲਿਆਂ ਦਾ ਹੁੰਦਾ ਮੈਨੂੰ ਲੱਗਦਾ ਉਹ, ਪਰ ਇਹਨਾਂ ਦਾ ਥੋੜ੍ਹੀ ਜਿਹੀ ਇਹਨਾਂ ਨੂੰ ਪ੍ਰੈਫਰੈਂਸ ਦਿੰਦੇ ਆ ਨਰਸਿੰਗ ਵਾਲਿਆਂ ਨੂੰ, ਇਹਨਾਂ ਦਾ ਛੇਤੀ ਹੁੰਦਾ ਕੰਮ, ਹਨਾ?
ਉਹ ਜਮਾਂ ਸੇਮ ਟੂ ਸੇਮ ਉਵੇਂ। ਹਾਂ, ਤੇ ਬਾਕੀ ਜਿਹੜੇ ਆਪਣੇ ਭੈਣ ਭਰਾ ਹੁਣ ਯੂਕੇ 'ਚ ਬੈਠੇ ਆ, ਦੁਬਈ 'ਚ ਬੈਠੇ ਆ ਜਾਂ ਕੈਨੇਡਾ, ਅਮਰੀਕਾ, ਹਨਾ, ਕੋਈ ਵੀ ਕਿਸੇ ਦਾ ਦਿਲ ਕਰਦਾ ਯਾਰ ਚਲੋ ਆਸਟ੍ਰੇਲੀਆ ਚੱਲਦੇ ਆ, ਉਹਨਾਂ ਨੂੰ ਵੀ ਇਸੇ ਪ੍ਰੋਸੈਸ ਦੇ ਵਿੱਚ ਦੀ ਲੰਘਣਾ, ਸੇਮ ਡਿਟੋ ਪ੍ਰੋਸੈਸ ਆ।
ਹਾਂ, ਉਹ ਹੂੰ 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 ਹੂੰ। ਹਾਂ ਹਾਂ ਹਾਂ। ਸੇਮ ਡਿਟੋ ਪ੍ਰੋਸੈਸ ਸਾਰਾ। ਠੀਕ ਆ ਜੀ।
ਤੇ ਪਰ ਜੇ ਤੁਸੀਂ ਉੱਥੋਂ ਦੇ ਸਿਟੀਜ਼ਨਸ਼ਿਪ ਵੀ ਹੈਗੇ ਹੋ, ਪਰ ਅਗਰ ਤੁਸੀਂ ਉੱਥੇ 10ਵੀਂ ਉੱਥੋਂ ਦੀ ਕੈਨੇਡਾ ਦੀ ਨਹੀਂ ਕੀਤੀ ਹੈ ਨਾ, 10ਵੀਂ ਤੱਕ ਨਹੀਂ ਪੜ੍ਹੇ ਆ, 12ਵੀਂ ਤੱਕ ਸੈਕੰਡਰੀ ਐਜੂਕੇਸ਼ਨ ਤੁਹਾਡੀ ਨਹੀਂ ਹੈਗੀ ਉੱਥੋਂ ਦੀ, ਜੇ ਤੁਸੀਂ ਯੂਕੇ 'ਚ ਵੀ ਹੈਗੇ ਹੋ ਜਾਂ ਕਿਤੇ ਵੀ ਹੈਗੇ ਹੋ, ਫਿਰ ਤੁਹਾਨੂੰ PTE ਦੇ ਵਿੱਚ 7 ਈਚ ਲੈਣੇ ਹੀ ਪੈਣਗੇ।
ਹੂੰ ਹੂੰ ਹੂੰ। ਠੀਕ ਹੈ। ਹੂੰ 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 ਹੂੰ। ਅੱਛਾ, ਜੇ ਤੁਸੀਂ ਉੱਥੋਂ ਦੇ ਲੋਕਲ ਸਕੂਲਾਂ 'ਚ ਵੀ 10ਵੀਂ ਪਲੱਸ 2 ਨਹੀਂ ਕੀਤੀ।
ਸਟੱਡੀ ਨਹੀਂ ਕੀਤੀ, ਹਾਂ, ਅਗਰ ਤੁਸੀਂ ਉੱਥੋਂ ਦੇ ਸਿਟੀਜ਼ਨਸ਼ਿਪ ਹੈਗੇ ਹੋ, It doesn't matter.
ਹਾਂ। ਅੱਛਾ, ਵੀ ਫਿਰ ਵੀ ਤੁਹਾਨੂੰ ਪੀਟੀਈ ਦੇਣਾ ਪੈਣਾ।
ਹਾਂ, ਵੀ ਅਗਰ ਤੁਸੀਂ ਉੱਥੋਂ ਸੈਕੰਡਰੀ ਸਕੂਲ ਨਹੀਂ ਪਾਸ ਕੀਤਾ ਇਹਨਾਂ ਕੰਟਰੀਆਂ ਦੇ ਵਿੱਚੋਂ।
ਸੈਕੰਡਰੀ ਨਹੀਂ ਪਾਸ।
ਤੇ ਹੁਣ ਆਪਣੇ ਭੈਣ ਭਰਾ ਕਈ ਹੈਗੇ ਆ, ਹਨਾ, ਵੀ ਇਹ ਉਹਨਾਂ ਨੂੰ ਇਸ ਪ੍ਰੋਸੈਸ ਦੇ ਵਿੱਚ ਦੀ ਲੰਘਣਾ ਹੀ ਪਊਗਾ ਅਗਰ ਜੇਕਰ ਉਹ ਆਸਟ੍ਰੇਲੀਆ ਆਉਣਾ ਚਾਹੁੰਦੇ ਆ।
ਬਹੁਤ ਹੂੰ। ਹਾਂ। ਨਾਈਸ, ਬਹੁਤ ਵਧੀਆ ਜੀ, ਬਹੁਤ ਵਧੀਆ ਇਨਫੋਰਮੇਸ਼ਨ ਦਿੱਤੀ ਹੈ।
ਤੇ ਹਾਂ, ਇਹ ਤੇ ਇੱਕ ਹੋਰ ਗੱਲ,
ਹੂੰ ਹੂੰ।
ਕਈ ਆਪਣੇ ਭੈਣ ਭਰਾ ਅਮਰੀਕਾ ਜਾਣਾ ਚਾਹੁੰਦੇ ਆ,
ਅੱਛਾ, ਇੱਥੋਂ ਅਮਰੀਕਾ ਜਾਣਾ ਚਾਹੁੰਦੇ ਆ?
ਇੱਥੋਂ ਨਹੀਂ, ਮੰਨ ਲਓ ਵੀ ਇੰਡੀਆ ਤੋਂ।
ਹੂੰ ਹੂੰ। ਇੰਡੀਆ ਤੋਂ ਅਮਰੀਕਾ।
ਇੱਥੋਂ ਤਾਂ ਚੱਲ ਅਮਰੀਕਾ ਅਗਲੇ ਕਹਿੰਦੇ ਵੀ ਚੱਲ ਯਾਰ ਇੱਥੇ ਠੀਕ ਆ ਨਾ ਫਲਾਂ, ਪਰ ਕਈਆਂ ਨੂੰ ਇੰਡੀਆ ਦੇ ਵਿੱਚ ਹੁੰਦਾ ਗਾ, ਉਹਨਾਂ ਲਈ ਇੱਕ ਬੜੀ ਵਧੀਆ ਖੁਸ਼ਖਬਰੀ ਆ, ਉਹਨਾਂ ਨੂੰ ਉੱਥੇ ਔਸਕੀ ਨਹੀਂ ਦੇਣਾ।
ਹੂੰ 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 ਹੂੰ। ਅੱਛਾ, ਉਹਨਾਂ ਨੂੰ ਇੱਕ ਹੀ ਐਗਜ਼ਾਮ ਦੇਣਾ ਪੈਂਦਾ ਹੈਗਾ?
ਜਸਟ ਤੁਸੀਂ NCLEX ਨੂੰ ਕਰੈਕ ਕਰੋ,
ਜਿਹੜਾ ਥਿਊਰੀ ਪੇਪਰ ਹੈਗਾ।
Just theory paper ਕਰੈਕ ਕਰਨਾ ਤੁਸੀਂ, ਫਾਈਲ ਲਾਓ ਤੇ ਜਾਓ।
theory paper ਨੂੰ ਕਰੈਕ ਕਰੋ, ਫਾਈਲ ਲਾਓ, ਪੀਟੀਈ ਪੂਟੀ ਜੋ ਵੀ ਉਹਨਾਂ ਦੀ ਰਿਕੁਆਇਰਮੈਂਟ ਆ, ਟੋਫਲ ਚੱਲਦੀ ਸ਼ਾਇਦ ਉੱਥੇ, ਕੁਛ ਵੀ ਜੋ ਵੀ ਹੈ।
ਹਾਂ, ਉਹ ਹੈਗੀ, ਮੈਨੂੰ ਲੱਗਦੀ ਉਹ ਵੀ ਨਹੀਂ ਹੈਗੀ।
ਉਹ ਵੀ ਨਹੀਂ ਹੈਗੀ?
I think I'm 95% I'm sure ਵੀ ਉਹਨਾਂ ਦੀ ਮੈਨੂੰ ਲੱਗਦੀ PTE ਦੀ ਐਗਜ਼ਾਮ ਵੀ ਨਹੀਂ ਹੈਗਾ
ਹੂੰ ਹੂੰ। ਨਹੀਂ ਹੈਗਾ ਗਾ, ਤੇ ਉਹ ਸਿੱਧਾ ਤੁਸੀਂ ਜਾਓ ਉੱਥੇ।
ਉੱਥੇ ਤਾਂ। ਬਸ ਕੱਲੀ ਜੇਕਰ ਤੁਹਾਡੇ ਬੈਂਡ ਤੁਸੀਂ ਕਰੈਕ ਕਰਤੇ, ਮੰਨ ਲਓ ਸੌਰੀ, ਸਕੋਰ ਕਰੈਕ ਕਰ ਲਿਆ ਹਨਾ, NCLEX ਨੂੰ ਕਰੈਕ ਕਰਤਾ, ਤੇ ਬਸ ਤੁਸੀਂ ਆਪ ਦਾ ਸਿੱਧੇ
ਹੂੰ ਹੂੰ। ਉਹ NCLEX ਕਰਤਾ, ਹਾਂ।
ਸਿੱਧਾ ਚਲੇ ਜਾਣਾ।
ਅਮੈਰੀਕਾ ਨੂੰ ਜਾ ਸਕਦੇ ਹੋ।
ਠੀਕ ਹੈ।
ਅਗਰ ਤੁਸੀਂ ਬਾਹਲੇ ਵੱਡੇ ਪੰਗਿਆਂ 'ਚ ਨਹੀਂ ਪੈਣਾ ਚਾਹੁੰਦੇ, ਮੰਨ ਲਓ ਜੇਕਰ ਤੁਹਾਨੂੰ ਆਸਟ੍ਰੇਲੀਆ ਪਸੰਦ ਆ, ਫਿਰ ਤੁਹਾਨੂੰ ਉਸ ਪ੍ਰੋਸੈਸ ਦੇ ਵਿੱਚ ਹੀ ਲੰਘਣਾ ਪਊਗਾ।
ਹੂੰ ਹੂੰ ਫਿਰ ਤਾਂ ਦੋਨੇ ਪੇਪਰ ਦੇਣੇ ਪੈਣੇ ਹਨਾ।
ਅਤੇ ਜੇਕਰ ਤੁਹਾਨੂੰ ਅਮੈਰੀਕਾ ਜਾਣਾ ਚਾਹੁੰਦੇ ਹੋ, ਫਿਰ ਤੁਸੀਂ ਇਕੱਲਾ NCLEX ਨੂੰ ਕਲੀਅਰ ਕਰੋ।
ਹੂੰ ਹੂੰ
ਜਿੰਨੇ ਵੀ ਆਪਣੇ ਭੈਣ ਭਰਾ ਇੰਡੀਆ ਦੇ ਵਿੱਚ ਬੈਠੇ ਆ, ਕੋਈ ਰਾਹ ਦੇਖਦਾ ਪਿਆ ਵੀ ਮੈਂ ਕੀ ਕਰਾਂ, ਮੈਨੂੰ ਕੁਛ ਰਾਹ, ਜਾਓ ਫੀਸ ਭਰੋ 20-25 ਹਜ਼ਾਰ ਰੁਪਈਆ ਜਿੰਨੀ ਵੀ ਫੀਸ NCLEX ਦੀ ਕਰੈਕ ਕਰੋ, ਤੁਹਾਡੇ ਲਈ ਬੜੇ ਰਾਹ ਖੁੱਲ੍ਹ ਜਾਣਗੇ।
ਹੂੰ ਹਾਂ ਹਾਂ।
ਹੂੰ
ਬਹੁਤ ਵਧੀਆ ਇਨਫੋਰਮੇਸ਼ਨ ਦਿੱਤੀ ਹੈ ਜੀ ਤੁਸੀਂ। ਬਹੁਤ ਜਿਹੜੇ ਆਪਣੇ ਭੈਣ ਭਰਾ ਇੰਡੀਆ ਤੋਂ ਜਾਂ ਹੋਰ ਕਿਸੇ ਕੰਟਰੀ ਤੋਂ, USA ਤੋਂ, ਕੈਨੇਡਾ ਤੋਂ ਆਸਟ੍ਰੇਲੀਆ ਦੇ ਵਿੱਚ ਆਉਣਾ ਚਾਹੁੰਦੇ ਆ ਹਨਾ, ਬਹੁਤ ਵਧੀਆ ਇਨਫੋਰਮੇਸ਼ਨ ਦਿੱਤੀ ਹੈ ਤੁਸੀਂ।
ਹੂੰ ਬਹੁਤ ਹਾਂ।
ਤੇ ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੇ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਆ ਉਹਨਾਂ ਨੂੰ ਕਿਹੜਾ ਐਗਜ਼ਾਮ ਦੇਣਾ ਪੈਂਦਾ ਹੈਗਾ?
ਅਗਰ ਤੁਸੀਂ ਆਸਟ੍ਰੇਲੀਆ ਦੇ ਵਿੱਚ ਆਲਰੇਡੀ ਮੰਨ ਲਓ ਵੀ ਹੈਗੇ ਹੋ, ਹੈ ਨਾ, ਵੀ ਤੁਸੀਂ ਕਿਸੇ ਵੀ ਵੀਜ਼ੇ 'ਤੇ ਪਹੁੰਚ ਚੁੱਕੇ ਹੋ ਜਾਂ ਤੁਸੀਂ ਆਪਦੇ ਪਾਰਟਨਰ ਦੇ ਨਾਲ ਆ ਚੁੱਕੇ ਹੋ ਅਤੇ ਤੁਸੀਂ ਇੰਡੀਆ ਤੋਂ ਨਰਸਿੰਗ ਕੀਤੀ ਹੈ, ਉਹਦੇ ਲਈ ਵੀ ਤੁਹਾਨੂੰ ਸੇਮ ਪ੍ਰੋਸੈਸ ਵਿੱਚ ਦੀ ਲੰਘਣਾ ਪਊਗਾ।
ਹਾਂ ਹਾਂ ਜਾਂ ਠੀਕ ਹੈ ਜੀ।
ਬਸ ਇੰਨਾ ਵੀ ਉਹਦੇ ਵਿੱਚ ਵੀਜ਼ਾ ਨਹੀਂ ਲੈਣਾ ਪੈਣਾ ਤੁਹਾਨੂੰ।
ਹੂੰ ਹੂੰ
ਅਤੇ ਬਸ ਜੇਕਰ ਤੁਸੀਂ BSc ਨਰਸਿੰਗ ਕੀਤੀ ਹੈ ਇੰਡੀਆ ਤੋਂ, ਅਤੇ ਜਿਹੜੇ ਇੱਥੇ ਕੁੜੀਆਂ ਮੁੰਡੇ ਜੋ ਵੀ NCLEX ਨੂੰ ਕਰੈਕ ਕਰੋ ਅਤੇ ਅਪਰਾ ਤੋਂ ਆਪਦੀ ਸਿੱਧੀ ਰਜਿਸਟ੍ਰੇਸ਼ਨ ਪ੍ਰਾਪਤ ਕਰੋ, OSCE ਐਗਜ਼ਾਮ ਦੇ ਕੇ, PTE exam ਦੇ ਕੇ, NCLEX ਨੂੰ ਦੇ ਕੇ, ਅਤੇ ਫੀਸ ਸੇਮ ਹੀ ਹੈ।
ਹੂੰ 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 ਠੀਕ ਹੈ ਜੀ। ਠੀਕ ਹੈ। ਹੂੰ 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 ਠੀਕ ਹੈ।
$300-400 ਲੱਗ ਜਾਂਦਾ NCLEX ਦਾ ਐਗਜ਼ਾਮ ਭਰਨ 'ਤੇ, I think ਥੋੜ੍ਹਾ ਜਿਹਾ ਜ਼ਿਆਦਾ ਲੱਗ ਜਾਂਦੇ ਆ।
ਠੀਕ ਹੈ। ਹਾਂਜੀ।
ਅਤੇ OSCE ਦਾ ਐਗਜ਼ਾਮ ਦੀ ਫੀਸ ਹੈਗੀ $4000।
ਠੀਕ ਹੈ।
ਇਹਦੇ ਲਈ ਤੁਹਾਨੂੰ ਮਹੀਨਾ 2 ਮਹੀਨੇ ਵੇਟ ਕਰਨੀ ਪੈਂਦੀ ਆ, ਫਿਰ ਤੁਹਾਨੂੰ ਡੇਟ ਮਿਲਦੀ ਆ ਅਤੇ ਫਿਰ ਉਹ
ਹੂੰ ਹੂੰ ਠੀਕ ਹੈ। ਜੋ ਵੀ ਮੰਨ ਲਓ ਵੀ ਜਿਹੜਾ ਵੀ ਕੋਈ ਭੈਣ ਭਰਾ ਆਪਣਾ ਜੇ ਨਰਸਿੰਗ ਦੇ ਵਿੱਚ ਆਉਂਦਾ, ਉਹਦੀ ਵੀ ਸਾਰਾ ਉਹੀ ਪ੍ਰੋਸੈਸ ਹੈ।
ਹਾਂ ਹਾਂ, ਕੋਈ ਮੁੜਨਾ ਵੀ ਚਾਹੁੰਦਾ ਨਾ ਆਪਦੇ ਕੈਰੀਅਰ ਵੱਲ, ਹੈ ਨਾ, ਵੀ ਕੋਈ ਵਿਚਾਰਾ ਕਰਦਾ ਪਿਆ ਹੈਗਾ, ਏਜ ਕੇਅਰਾਂ 'ਚ ਕੰਮ ਕਰਦੀਆਂ ਪਈਆਂ ਕੁੜੀਆਂ, ਹੈ ਨਾ, ਕੋਈ ਕੁਛ ਵੀ ਹੈਗਾ ਗਾ, ਅਗਰ ਉਹ ਕਹਿਣ ਚਾਹੁੰਦੀਆਂ ਯਾਰ ਮੈਂ BSc ਨਰਸਿੰਗ ਕੀਤੀ ਆ ਨਾ, ਆਪਣੇ ਹੁੰਦਾ ਹੀ ਆ ਮਨ ਦੇ ਵਿੱਚ।
ਪਰ ਜੇ ਕੋਈ ਕਿਸੇ ਦਾ ਹਾਂ ਹਾਂ, ਉਹਨਾਂ ਨੇ ਜਿਹੜਾ ਹਾਂ, ਵਾਕਈ ਵਾਕਈ ਜੀ।
ਅਗਰ ਤੁਸੀਂ ਮੂਵ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਬੜਾ ਵਧੀਆ ਰਾਹ ਹੈਗਾ ਇਹ, ਤੁਸੀਂ ਪਲੀਜ਼ ਜ਼ਰੂਰ ਮੂਵ ਕਰੋ, ਕੋਸ਼ਿਸ਼ ਕਰੋ, ਕੋਸ਼ਿਸ਼ ਕਰਨ ਦੇ ਵਿੱਚ ਕੋਈ ਹਰਜ ਨਹੀਂ ਹੈਗਾ ਗਾ।
ਹੂੰ। ਹਾਂ, ਸਹੀ ਗੱਲ ਹੈ ਜੀ।
ਅਤੇ ਇਹ ਆਪਣੇ ਜਿੰਨੇ ਵੀ ਭੈਣ ਭਰਾ ਇੱਥੇ ਹੈਗੇ, ਇਸ ਮੈਨੂੰ ਲੱਗਦੀ ਉਹਨਾਂ ਸਾਰਿਆਂ ਨੂੰ ਇਹ ਇਨਫੋਰਮੇਸ਼ਨ ਮਿਲ ਚੁੱਕੀ ਆ।
ਹਾਂਜੀ
ਬਾਕੀ ਅਗਰ ਤੁਹਾਨੂੰ ਕਿਸੇ ਵੀ ਚੀਜ਼ ਦਾ ਕੋਈ ਵੀ ਜ਼ਰੂਰਤ ਹੈਗੀ ਆ, ਮੰਨ ਲਓ ਤੁਹਾਨੂੰ ਨਹੀਂ ਸਮਝ ਆ ਰਿਹਾ, ਤੁਸੀਂ ਸਾਨੂੰ ਕਮੈਂਟ ਕਰੋ, ਅਸੀਂ ਤੁਹਾਡਾ ਜ਼ਰੂਰ ਰਿਪਲਾਈ ਕਰਾਂਗੇ।
ਹਾਂਜੀ। ਹੂੰ। ਹਾਂ, ਆਪਾਂ ਕਮੈਂਟ, ਠੀਕ ਹੈ ਜੀ।
ਅਤੇ ਕਿਸੇ
ਆਪਾਂ ਬਾਕੀ ਦੀ ਜੋ ਵੀ ਹੈ ਜੀ, ਆਪਾਂ ਕਮੈਂਟ ਜੋ ਵੀ ਆਉਣਗੇ ਆਪਾਂ ਰਿਪਲਾਈ ਕਰਦੇ ਰਵਾਂਗੇ। ਤੁਸੀਂ ਮੈਨੂੰ ਹੁਣ ਇਹ ਦੱਸੋ, ਖਰਚੇ ਤਾਂ ਸਾਰੇ ਗਿਣਾ ਤੇ ਆਪਾਂ, ਤੇ ਕਮਾਊਗਾ ਕੀ ਬੰਦਾ ਇੱਥੇ ਜਿਹੜਾ ਆਊਗਾ, ਉਹਦੀ ਕਮਾਈ ਦੱਸੋ ਕਿੰਨੀ ਹੋਊਗੀ?
ਹੁਣ ਜਿਹੜਾ ਆਸਟ੍ਰੇਲੀਆ ਆਊਗਾ ਕਮਾਊਗਾ ਤਾਂ ਸਹੀ,
ਕਮਾਊਗਾ ਤਾਂ ਸਹੀ।
ਉਹ ਕਹਿੰਦੇ ਹੁੰਦੇ ਨੇ ਵੀ ਧਰਨ ਤਾਂ ਪਾਊਗਾ।
ਹਾਂ। <laughs>
ਖਰਚੇ ਤਾਂ ਬਈ ਜਿਹੜੇ ਤੁਹਾਡੇ ਇੱਕ ਵਾਰੀ ਜਿਹੜੇ ਲੱਗੇ ਉਹ ਤਾਂ ਤੁਹਾਡੇ ਮਹੀਨੇ 'ਚ ਹੀ ਕੰਪਲੀਟ ਕਰ ਦੂ ਆਸਟ੍ਰੇਲੀਆ,
ਅੱਛਾ, ਵੀ ਨਰਸਿੰਗ ਦੇ ਇੰਨੇ ਕੁ ਜ਼ਿਆਦਾ ਉਹਦੀ ਪੇ ਰੇਟ ਵਧੀਆ।
ਵੀ ਇੰਨੀ ਕੁ ਤੁਸੀਂ ਵਧੀਆ ਪੈਸੇ ਕਮਾ ਸਕਦੇ ਹੋ, ਵੀ ਜਿੰਨੀ ਵੀ ਤੁਹਾਡੀਆਂ ਫੀਸਾਂ ਫੂਸਾਂ ਲੱਗ ਜਾਣਗੀਆਂ ਨਾ ਇੱਕ ਵਾਰੀ ਤੁਹਾਨੂੰ ਮਤਲਬ ਸਟਾਰਟਿੰਗ 'ਚ, ਉਹ ਤਾਂ ਤੁਸੀਂ ਮਹੀਨੇ 'ਚ ਹੀ ਕਵਰ ਕਰ ਲਓਗੇ।
ਠੀਕ ਹੈ ਜੀ। ਹੂੰ। ਠੀਕ ਆ ਜੀ। ਕਿੰਨੀ ਕੁ ਫਿਰ ਪੇ ਰੇਟ ਹੁੰਦੀ ਹੈ ਜੀ ਜੇ
ਪੇ ਰੇਟ ਮਨਦੀਪ, ਇਹ ਨਾ ਸਕੇਲ ਹੁੰਦੇ ਆ ਨਾ ਵਨ ਬਾਈ, ਜਿਵੇਂ IT ਦੇ ਵਿੱਚ ਆ ਨਾ, first year, second year, third year, fourth year, ਇਹਦੇ ਵਿੱਚ ਵੀ ਐਂ ਪੇ ਇੰਕਰੀਜ਼ ਹੁੰਦੀ।
ਹੂੰ। ਅੱਛਾ ਜੀ। ਪੇ ਹੁੰਦੀ ਹੈ ਤੇ ਸਟਾਰਟਿੰਗ ਫਿਰ ਸਟਾਰਟਿੰਗ 40 50 ਕਿੱਥੋਂ ਕੁ ਤੱਕ?
ਸਟਾਰਟਿੰਗ ਵੀ ਹੁਣ ਨਹੀਂ, 70-80 ਹਜ਼ਾਰ ਤੋਂ ਤਾਂ ਸਟਾਰਟ ਹੁੰਦੀ ਆ ਈਅਰਲੀ।
ਮਤਲਬ ਈਅਰਲੀ ਪਰ ਆਵਰਲੀ ਚੱਲਦਾ ਇਹ ਕਿ ਈਅਰਲੀ ਚੱਲਦਾ, ਕਿਵੇਂ ਚੱਲ?
ਉਹ ਇਹ ਜੇ ਮੰਨ ਲਓ ਵੀ ਹੁਣ ਵੈਸੇ ਪਰ ਆਵਰਲੀ ਹੁੰਦਾ ਗਾ, ਵੀ ਕਈ ਵਾਰੀ ਇਹਦੇ ਵਿੱਚ ਥੋੜੀ ਵੱਧ ਲਾਉਣੀ ਪੈਂਦੀ ਆ ਸ਼ਿਫਟ, ਹਨਾ।
ਹੂੰ ਹੂੰ ਹੂੰ।
ਉਹਦੇ ਨਾਲ ਮੰਨ ਲਓ ਵੀ ਤੁਸੀਂ 80,000 ਦੇ ਨੇੜੇ ਵੀ ਇੰਨਾ ਤਾਂ ਤੁਸੀਂ ਨਾਰਮਲੀ ਕਮਾ ਲੈਂਦੇ ਹੋ।
ਪੈਕੇਜ ਬਣ ਜਾਂਦਾ
ਬਾਕੀ ਜੇ ਤੁਸੀਂ ਓਵਰ ਟਾਈਮ ਲਾਓ ਫਿਰ ਤੁਸੀਂ ਲੱਖ ਦੇ ਨੇੜੇ, ਪਰ ਜਿਵੇਂ ਜਿਵੇਂ ਤੁਹਾਡਾ ਐਕਸਪੀਰੀਅੰਸ ਵੱਧਦਾ ਗਿਆ ਫਿਰ ਉਸ ਹਿਸਾਬ ਤੇ ਤੁਹਾਡੀ ਲੱਖ, 1.25 ਲੱਖ, 1.5 ਲੱਖ ਤੱਕ ਤੁਸੀਂ ਆਰਾਮ ਨਾਲ ਪਹੁੰਚ ਜਾ।
ਸਟਾਰਟਿੰਗ। ਹੂੰ ਹੂੰ ਹੂੰ। ਆਰਾਮ ਨਾਲ ਲਾ ਸਕਦੇ ਹੋ।
ਹਾਂ।
ਬਾਕੀ ਇੱਕ ਚੀਜ਼ ਇਹਦੇ 'ਚ ਹੋਰ ਹੁੰਦੀ ਹੈ ਜੀ, ਜਿਵੇਂ ਕਿ ਜਿਹੜਾ ਕੰਮ ਹੁੰਦਾ ਗਾ ਇਹ ਨਰਸਿੰਗ ਦਾ, ਜ਼ਰੂਰੀ ਨਹੀਂ ਕਿ ਡੇ ਟਾਈਮ ਹੀ ਹੋਵੇ, ਕਿ ਥੋੜ੍ਹੀਆਂ ਸ਼ਿਫਟਾਂ ਨਾਈਟ 'ਚ ਫੋਲ ਕਰਦੀਆਂ ਗੀਆਂ, ਜਿਹਦੀ ਕਿ ਪੇ ਡੇਢ ਗੁਣਾ ਹੁੰਦਾ।
ਹੂੰ ਹੂੰ ਹਾਂ, ਇਹ ਫਿਰ 24 ਆਵਰ ਹੈ ਨਾ। ਹੈਲਥ ਡਿਪਾਰਟਮੈਂਟ ਹਮੇਸ਼ਾ ਜਿਹੜੇ ਹੈਲਥ ਸੈਕਟਰ ਹੁੰਦੇ ਆ, ਜਿਵੇਂ ਹਸਪੀਟਲਸ ਹੋ ਗਏ, ਫਿਰ ਉਹ ਤਾਂ 24 ਆਵਰਸ ਹੀ ਕੰਮ ਕਰਦੇ ਨਾ, ਕਿਸੇ ਵਕਤ ਵੀ ਲੋੜ ਪੈ ਜਾਂਦੀ ਹੈ।
24 ਆਵਰ ਹੈ ਇਹ। ਹਾਂ। ਹੂੰ। 24 ਆਵਰਸ। ਹਾਂ, ਇਹਦੇ ਫਿਰ ਰਾਤ ਨੂੰ ਹੋ ਜਾਂਦੇ ਡੇਢ ਗੁਣਾ ਪੈਸੇ ਤੇ।
ਹਾਂ, ਰਾਤ ਨੂੰ ਫਿਰ ਉਸ ਹਿਸਾਬ ਤੇ ਮਤਲਬ ਵੀ ਜੋ ਵੀ ਇਹਨਾਂ ਨੇ ਆਸਟ੍ਰੇਲੀਆ ਵਾਲਿਆਂ ਨੇ ਆਪਦਾ ਬਣਾਇਆ ਹੋਇਆ ਹੈਗਾ ਵੀ ਕਿਵੇਂ ਕਿਵੇਂ ਪੇ ਕਰਨਾ ਗਾ, ਤੇ ਉਸ ਹਿਸਾਬ ਤੇ ਉਹ ਪੇ ਕਰਦੇ ਇਹਨਾਂ ਨੂੰ।
ਹਾਂ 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 ਹਾਂ। ਹਾਂ, ਵੀ ਰਾਤ ਨੂੰ ਡੇਢ ਗੁਣਾ ਹੋ ਗਏ ਜਾਂ ਸ਼ਾਇਦ ਡੇਢ ਡੇਢ ਗੁਣਾ ਹੀ ਚੱਲਦੇ ਰਾਤ ਦੇ, ਤੇ ਪਬਲਿਕ ਹੌਲੀਡੇ ਤੇ ਡਬਲ ਟਾਈਮ ਹੁੰਦਾ ਗਾ।
ਹਾਂ, ਐਂ ਜੇ ਕਰਕੇ ਚੱਲਦਾ ਸਾਰਾ। ਡਬਲ, ਹਾਂ, ਡਬਲ ਤੋਂ ਮੈਨੂੰ ਲੱਗਦਾ ਥੋੜਾ ਉੱਪਰ ਹੁੰਦਾ।
ਹਾਂ ਹਾਂ, ਵੀ ਮਤਲਬ ਅਪਰੋਕਸੀਮੇਟਲੀ ਇੰਨਾ ਕੁ ਲੱਖ ਦੇ
ਹਾਂ, ਡਬਲ ਹੁੰਦਾ ਗਾ, ਸੈਟਰਡੇ ਨੂੰ ਮੈਨੂੰ ਲੱਗਦਾ ਡੇਢ ਹੁੰਦਾ।
ਹੈਡ ਐਂਡ ਡੇਢ ਹੁੰਦਾ।
ਹਾਂ, ਤੇ ਪਰ ਮਤਲਬ ਵੀ ਅਗਰ ਤੁਸੀਂ ਕੀਤੀ ਆ, ਸਟੱਡੀ ਕੀਤੀ ਆ ਨਰਸਿੰਗ ਦੀ, ਹਨਾ, ਤਾਂ then you can make a good money.
ਹੂੰ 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 ਹੂੰ। ਹਾਂ, ਬਹੁਤ ਵਧੀਆ ਜੀ, ਤੇ ਬਹੁਤ ਬਹੁਤ ਧੰਨਵਾਦ ਸਾਨੂੰ ਇੰਨੀ ਨੌਲੇਜ ਦੇਣ ਦੇ ਲਈ।
ਹਾਂ,
ਜਿਹੜੇ ਵੀ ਸਾਡੇ ਭੈਣ ਭਰਾ ਕੋਈ ਆਉਣ ਵਾਲੇ ਹੈਗੇ ਆ ਤੇ ਉਹ ਆਪਦੀ ਇਹ ਵੀਡੀਓ ਦੇਖਣ, ਤੇ ਜੇ ਕੋਈ ਸਵਾਲ ਹੈਗੇ ਆ ਤਾਂ ਸਾਨੂੰ ਜ਼ਰੂਰ ਪੁੱਛੋ, ਤੇ ਸਾਨੂੰ ਰੀਚ ਕਰਨਾ ਕੋਈ ਬੜਾ ਔਖਾ ਨਹੀਂ, ਕਮੈਂਟ ਪਾਓ, ਸਿੱਧਾ ਸਾਡੇ ਨਾਲ ਗੱਲਬਾਤ ਕਰੋ, ਅਸੀਂ ਹੋਰ ਇਨਫੋਰਮੇਸ਼ਨ ਦੇ ਦਾਂਗੇ। ਬਾਕੀ ਸਾਰੇ ਸਿਆਣੇ ਆ ਜੀ। ਧੰਨਵਾਦ।
ਧੰਨਵਾਦ ਜੀ ਤੁਹਾਡਾ ਸਾਰਿਆਂ।